ਮੀਂਹ ਪੈਣ ਦੇ ਨਾਲ ਫਸਲ ਭਾਰੀ ਹੋ ਗਈ ਤੇ ਬਾਅਦ ਚ ਹਨੇਰ ਵਗਣ ਨਾਲ ਫਸਲਾਂ ਵਿਛ ਗਈਆਂ ਨੇ। ਹੁਣ ਇਸ ਫਸਲ ਦਾ ਕਾਫੀ ਨੁਕਸਾਨ ਹੈ ਤੇ ਮੌਸਮ ਵੱਲੋਂ ਵੀ ਅੱਜ ਦੱਸਿਆ ਜਾ ਰਿਹਾ ਹੈ ਕਿ ਅੱਜ ਤੇ ਇਕੱਤੀ ਦੁਪਹਿਰ ਤੱਕ ਇਵੇਂ ਹੀ ਮੌਸਮ ਰਹੇਗਾ।
ਬਹੁਤ ਨੁਕਸਾਨ ਹੋ ਗਿਆ। ਬੱਦਲ, ਮੌਸਮ ਅਜੇ ਵੀ ਖਰਾਬ ਹੈ, ਅਜੇ ਵੀ ਬਾਰਿਸ਼ ਹੋਣ ਦਾ ਫੁੱਲ ਚਾਂਸ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਪੰਜਾਬ ਅਤੇ ਹਰਿਆਣਾ ਵਿੱਚ ਵੈਸਟਰਨ ਡਿਸਟਰਬ ਕਾਰਨ ਮੌਸਮ ਇੱਕ ਵਾਰ ਫਿਰ ਬਦਲ ਗਿਆ ਹੈ। ਰਾਤ ਤੋਂ ਹੀ ਤੇਜ਼ ਹਵਾਵਾਂ ਦੇ ਨਾਲ-ਨਾਲ ਕਈ ਥਾਵਾਂ ਤੇ ਹਲਕੀ ਬਾਰਿਸ਼ ਅਤੇ ਗੜੇ ਵੀ ਪਏ ਹਨ। ਪੰਜਾਬ ਦੇ ਫਿਰੋਜ਼ਪੁਰ ਖੇਤਰ ਦੇ ਵਿੱਚ ਤੇਜ਼ ਬਾਰਿਸ਼ ਅਤੇ ਹਵਾਵਾਂ ਦੇ ਚਲਦਿਆਂ ਕਈ ਥਾਵਾਂ ਤੇ ਕਣਕ ਦੀ ਫਸਲ ਧਰਤੀ ਤੇ ਵਿਛ ਗਈ। ਮੌਸਮ ਦਾ ਮਿਜ਼ਾਜ ਬਦਲਿਆ ਹੈ, ਕਈ ਥਾਵਾਂ ਤੇ ਬਾਰਿਸ਼ ਦੇ ਨਾਲ ਗੜੇ ਵੀ ਪਏ ਨੇ। ਕਿਸਾਨਾਂ ਦੀ ਮਿਹਨਤ ਉੱਤੇ ਪਾਣੀ ਫਿਰ ਗਿਆ ਅਤੇ ਉਹਨਾਂ ਦੀ ਫਸਲਾਂ ਦਾ ਭਾਰੀ ਨੁਕਸਾਨ ਹੋਇਆ। ਪੁੱਤਾਂ ਵਾਂਗ ਪਾਲੀ ਫਸਲ ਤਹਿਸ ਨਹਿਸ ਹੋ ਗਈ। ਮੌਸਮ ਵਿਭਾਗ ਅਨੁਸਾਰ ਚਾਲੀ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਦੀ ਤੇਜ਼ ਰਫ਼ਤਾਰ ਦੇ ਨਾਲ ਜੋ ਹਵਾਵਾਂ ਚੱਲਣ ਦੀ ਭਵਿੱਖਬਾਣੀ ਕੀਤੀ ਗਈ ਹੈ ਤੇ ਨਾਲ ਹੀ ਇਹ ਵੀ ਅਲਰਟ ਜਾਰੀ ਕੀਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੂਫਾਨ ਅਤੇ ਹਨੇਰੀ ਵੀ ਆ ਸਕਦੀ ਹੈ। ਸੋ ਇਸ ਦੀ ਜੋ ਕਿ ਸੰਭਾਵਨਾ ਬਣੀ ਹੋਈ ਹੈ। ਅਜਿਹੇ ਦੇ ਵਿੱਚ ਸੂਬੇ ਦੇ ਸ਼ਹਿਰਾਂ ਦੇ ਵਿੱਚ ਘੱਟੋ ਘੱਟ ਤਾਪਮਾਨ 'ਚ ਬਦਲਾਅ ਦੀ ਸੰਭਾਵਨਾ ਹੈ। ਮੌਸਮ ਵਿਭਾਗ ਨੇ ਚੰਡੀਗੜ੍ਹ ਸਮੇਤ ਪੰਜਾਬ, ਹਰਿਆਣਾ ਦੇ ਵਿੱਚ ਅੱਜ ਅਤੇ ਕੱਲ੍ਹ ਲਈ ਅਲਰਟ ਜਾਰੀ ਕੀਤਾ ਹੈ। ਇਹਨਾਂ ਦੋ ਦਿਨਾਂ ਦੌਰਾਨ ਪੰਜਾਬ ਦੇ ਵਿੱਚ ਚਾਲੀ ਤੋਂ ਪੰਜਾਹ ਕਿਲੋਮੀਟਰ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਗਈ ਹੈ। ਮੌਸਮ ਵਿਭਾਗ ਅਨੁਸਾਰ ਇਸ ਵੈਸਟਰਨ ਡਿਸਟਰਬੈਂਸ ਕਾਰਨ ਮੌਸਮ ਵਿੱਚ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਹੀ ਉੱਤਰੀ ਹਿੱਸਿਆਂ ਦੇ ਵਿੱਚ ਗੜੇ ਪੈਣ ਅਤੇ ਮੀਂਹ ਪੈਣ ਦੀ ਪੂਰੀ ਸੰਭਾਵਨਾ ਹੈ। ਮੌਸਮ ਵਿਭਾਗ ਮੁਤਾਬਕ ਮੀਂਹ ਕਾਰਨ ਦਿਨ ਦੇ ਤਾਪਮਾਨ ਦੇ ਵਿੱਚ ਤਿੰਨ ਤੋਂ ਚਾਰ ਡਿਗਰੀ ਦੀ ਗਿਰਾਵਟ ਆ ਸਕਦੀ ਹੈ, ਪਰ ਇਸ ਤੋਂ ਬਾਅਦ ਸੋਮਵਾਰ ਤੋਂ ਵੱਧ ਤੋਂ ਵੱਧ ਤਾਪਮਾਨ ਫਿਰ ਵੱਧ ਜਾਵੇਗਾ। ਪਰ ਜਿਹੜੀ ਕਿਸਾਨਾਂ ਦੇ ਪੁੱਤਾਂ ਵਾਂਗ ਪਾਲੀ ਫਸਲ ਹੈ, ਉਹ ਇਸ ਮੀਂਹ ਅਤੇ ਗੜੇਮਾਰੀ ਨੇ ਬਿਲਕੁਲ ਹੀ ਤਹਿਸ ਨਹਿਸ ਕਰ ਦਿੱਤੀ ਹੈ। ਖਬਰਾਂ ਆਹ ਸੌਰੀ ਤਸਵੀਰਾਂ ਸਾਹਮਣੇ ਆਈਆਂ ਨੇ ਫਿਰੋਜ਼ਪੁਰ ਤੋਂ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਿਰੋਜ਼ਪੁਰ ਇਲਾਕੇ ਦੀਆਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦੇ ਪੁੱਤਾਂ ਵਾਂਗ ਪਾਲੀ ਫਸਲ ਜ਼ਮੀਨ ਤੇ ਵਿਛ ਗਈ ਹੈ। ਤਾਂ ਕਿਸਾਨਾਂ ਦੇ ਜੋ ਚਿਹਰਿਆਂ ਤੇ ਰੌਣਕ ਦੇਖਣ ਨੂੰ ਮਿਲਦੀ ਸੀ, ਉਹ ਹੁਣ ਇਸ ਬਾਰਿਸ਼ ਅਤੇ ਗੜੇਮਾਰੀ ਨੇ ਖੋ ਲਈ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਦੱਸਿਆ ਜਾ ਰਿਹਾ ਹੈ ਮੌਸਮ ਵਿਭਾਗ ਦੇ ਅਨੁਸਾਰ ਕਿ ਤੇਜ਼ ਹਵਾਵਾਂ ਚੱਲਣਗੀਆਂ ਤੇ ਮੀਂਹ ਅਤੇ ਗੜੇ ਪੈਣ ਦੀ ਵੀ ਪੂਰੀ ਸੰਭਾਵਨਾ ਹੈ।
ਜਿਹੜਾ ਮੀਂਹ ਪਿਆ ਤਕਰੀਬਨ ਬਾਰਾਂ ਇੱਕ ਵਜੇ, ਉਹਦੇ ਨਾਲ ਮੀਂਹ ਪੈਣ ਦੇ ਨਾਲ ਫਸਲ ਭਾਰੀ ਹੋ ਗਈ ਤੇ ਬਾਅਦ ਚ ਹਨੇਰ ਵਗਣ ਨਾਲ ਫਸਲਾਂ ਵਿਛ ਗਈਆਂ ਨੇ, ਜੋ ਕਿ ਫਸਲਾਂ ਲਗਭਗ ਪੱਕਣ ਦੀ ਕਤਾਰ ਤੇ ਸੀ। ਹੁਣ ਇਸ ਫਸਲ ਦਾ ਕਾਫੀ ਨੁਕਸਾਨ ਹੈ ਤੇ ਜ- ਸਬਜ਼ੀਆਂ ਦੇ ਵਿੱਚ ਵੀ ਫਸਲਾਂ ਸਬਜ਼ੀਆਂ ਦਾ ਸਾਰਾ ਨੁਕਸਾਨ ਹੈ, ਯਾਨੀ ਕਿ ਮਿਰਚ ਸੀ ਜੋ ਫਲ ਤੇ ਤਿਆਰ ਸੀ, ਉਹ ਫਲ ਹਨੇਰੀ ਨਾਲ ਝੜ ਗਏ ਨੇ ਤੇ ਤਕਰੀਬਨ ਹਰੇਕ ਫਸਲ ਦਾ ਹੀ ਨੁਕਸਾਨ ਹੈ ਜੀ।
ਇਸ ਵੇਲੇ ਕੀ ਹਾਲਾਤ ਨੇ ਮੌਸਮ ਦੇ?
ਇਸ ਵੇਲੇ ਵੀ ਸੇਮ ਹੀ ਹਾਲਾਤ ਨੇ ਰਾਤ ਵਾਲੇ, ਸਵੇਰੇ ਵੀ ਗਰਜ ਚਮਕ ਹੋਈ ਏ ਤੇ ਹੁਣ ਵੀ ਬੱਦਲ ਬਰਕਰਾਰ ਨੇ ਤੇ ਮੌਸਮ ਵੱਲੋਂ ਵੀ ਅੱਜ ਦੱਸਿਆ ਜਾ ਰਿਹਾ ਹੈ ਕਿ ਅੱਜ ਤੇ ਇਕੱਤੀ ਦੁਪਹਿਰ ਤੱਕ ਇਵੇਂ ਹੀ ਮੌਸਮ ਰਹੇਗਾ।
ਸਵੇਰ ਦਾ ਹੀ ਆਹ ਹਾਲ ਬਣਿਆ ਖੜਾ, ਵੇਖ ਲਓ ਤੁਹਾਡੇ ਸਾਹਮਣੇ ਹੀ ਹੈ। ਬਹੁਤ ਨੁਕਸਾਨ ਹੋ ਗਿਆ। ਬੱਦਲ ਮੌਸਮ ਅਜੇ ਵੀ ਖਰਾਬ ਹੈ, ਅਜੇ ਵੀ ਬਾਰਿਸ਼ ਹੋਣ ਦਾ ਫੁੱਲ ਚਾਂਸ ਹੈ। ਜੇ ਹੋਰ ਹੁੰਦੀ ਤੇ ਤਾਂ ਬੇੜਾ ਗਰਕ ਹੋ ਜਾਣਾ।
ਰਾਤ ਦਾ ਕੀ ਨੁਕਸਾਨ ਹੋਇਆ?
ਰਾਤ ਦਾ ਵੀ ਬਹੁਤ ਜ਼ਿਆਦਾ ਹੋਇਆ, ਹਨੇਰੀ ਝੱਖੜ ਨਾਲ ਸਬਜ਼ੀ ਨੂੰ, ਮਿਰਚਾਂ ਨੂੰ, ਕਣਕ ਨੂੰ ਬਹੁਤ ਜ਼ਿਆਦਾ ਹੋਇਆ। ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ ਵਿਛੀ ਪਈ ਸਾਰੀ। ਅਜੇ ਤੈਨੂੰ ਪਾਣੀ ਵੀ ਨਹੀਂ ਲੱਗਾ, ਨਿੱਘਾ ਨਿੱਘਾ ਮੀਂਹ ਪਈ ਗਿਆ, ਸਾਰੀ ਲੰਮੀ ਹੋ ਗਈ।
ਦੇਖਦੇ ਰਹੋ Chardikla Time TV. ਧੰਨਵਾਦ।